ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਮੈਂ ਗੱਲ ਕਰਨ ਜਾ ਰਿਹਾ ਇੱਕ ਜਲੰਧਰ ਦੇ ਜੋਤੀ ਚੌਂਕ ਦੇ ਬਾਜ਼ਾਰ ਦੇ ਇੱਕ ਐਸੇ ਖਾਣੇ ਦੀ ਜੋ ਕਿ ਬਹੁਤ ਵਾਇਰਲ ਆ। ਇੰਨਾ ਕੁ ਵਾਇਰਲ ਆ ਵੀ ਉਸ ਬੰਦੇ ਕੋਲ ਗੱਲ ਕਰਨ ਦੀ ਵੀ ਟਾਈਮ ਨਹੀਂ ਹੈ। ਉਹ ਜੋ ਖਾਣਾ ਬਣਾਉਂਦਾ ਆ ਬਾਈ, ਕਿਆ ਕਮਾਲ ਆ। ਸਿਰਫ ਭਟੂਰੇ ਬਣਾਉਂਦਾ ਆ, ਅ, ਚਨੇ ਤੇ ਚਾਵਲ ਬਣਾਉਂਦਾ ਆ ਤੇ ਉਸ ਤੋਂ ਬਿਨਾਂ ਕੁਛ ਨਹੀਂ। ਤੇ ਲਗਭਗ ਉਹ ਜਦੋਂ ਦਸ ਵਜੇ ਤੋਂ ਆਇਆ ਲੈ ਕੇ ਡੇਢ ਦੋ ਵਜੇ ਤੱਕ ਉਸ ਬੰਦੇ ਦੇ ਕੋਲ ਸਾਰਾ ਖਾਣਾ ਮੁੱਕ ਜਾਂਦਾ। ਐਕਚੁਅਲੀ ਉਧਰ ਜਿੱਧਰ ਵਲੌਗ ਕਰਨ ਗਿਆ, ਉਹਨਾਂ ਕੋਲ ਰਸ਼ ਬਾਈ ਕੋਲ ਬਹੁਤ ਸੀ ਤੇ ਬਾਈ ਕਹਿੰਦਾ ਵੀ ਮੇਰੇ ਕੋਲ ਰਸ਼ ਬਹੁਤ ਹੁੰਦਾ ਹੈ ਤੇ ਮੇਰੇ ਕੋਲ ਗੱਲ ਕਰਨ ਲਈ ਟਾਈਮ ਨਹੀਂ ਹੁੰਦਾ, ਤੇ ਤੁਸੀਂ ਸਾਡਾ ਖਾਣਾ ਟੇਸਟ ਕਰਕੇ ਜ਼ਰੂਰ ਦੱਸ ਦਿਓ ਵੀ ਸਾਡਾ ਖਾਣਾ ਕਿਵੇਂ ਦਾ ਆ ਤੇ ਕਿਸ ਤਰੀਕੇ ਦਾ ਉਹ ਉਹਨਾਂ ਦੀ ਸ਼ਾਪ ਆ। ਤਾਂ ਕਰਕੇ ਅਸੀਂ ਬਾਹਰੋਂ ਬਾਹਰੋਂ ਦਿਖਾਈ ਕਿਉਂਕਿ ਰਸ਼ ਬਹੁਤ ਜ਼ਿਆਦਾ ਸੀ। ਇਸ ਕਰਕੇ ਮੈਂ ਸੋਚਿਆ ਵੀ ਤੁਹਾਡੇ ਨਾਲ ਵਲੌਗ ਸਾਂਝਾ ਕਰ ਦੇਵਾਂ, ਕਿਉਂਕਿ ਉਹ ਵਲੌਗ ਬਹੁਤ ਯੂਨੀਕ, ਖਾਣਾ ਬਹੁਤ ਯੂਨੀਕ ਆ। ਮਤਲਬ ਛੋਲੇ ਚਾਵਲ ਇਦਾਂ ਦਾ ਫਲੇਵਰ ਤੁਸੀਂ ਕਦੀ ਕਿਤੇ ਖਾਧਾ ਨਹੀਂ ਹੋਣਾ। ਤਾਂ ਸੋ ਤੁਸੀਂ ਹੁਣ ਵੀਡੀਓ ਦੇਖ ਲਓ ਤੇ ਪੂਰਾ ਦਾ ਪੂਰਾ ਵਲੌਗ, ਕਿਉਂਕਿ ਉੱਥੇ ਪੂਰਾ ਫਿਨਿਸ਼ ਨਹੀਂ ਸਾਡੇ ਕੋਲ ਮੌਕਾ ਮਿਲਿਆ ਸਟਾਰਟਿੰਗ ਕਰਦਾ ਜਾਂ ਸਮਥਿੰਗ ਕੁਝ ਵੀ, ਤਾਂ ਤੁਸੀਂ ਇੱਕ ਚੈੱਕ ਕਰ ਜ਼ਰੂਰ ਕਰੋ। Thank you ਜੀ।
ਇੱਦਾਂ ਦੱਸ ਦਿਓ, ਤੁਸੀਂ ਦੱਸ ਦਿਓ ਆਪਣੇ ਹਿਸਾਬ ਨਾਲ।
ਤੇ ਅੱਜ ਅਸੀਂ ਆਏ ਹੋਏ ਹਾਂ ਜਲੰਧਰ ਤੇ ਇੱਥੇ ਇੱਕ ਹੈਗਾ ਆ ਵੈਸ਼ਨੂ ਰੈਸਟੋਰੈਂਟ ਰਿਫਰੈਸ਼ਮੈਂਟ, ਬਹੁਤ ਵਧੀਆ। ਬਾਈ ਹੁਣ ਇੱਥੇ ਰਾਈਸ ਵਗੈਰਾ ਬਣਾਉਂਦੇ ਨੇ ਤੇ ਸਾਡੇ ਭਰਾ ਸੀ ਸਾਡੇ ਕੋਲ ਆਏ ਤੇ ਉਹਨਾਂ ਨੇ ਸਾਨੂੰ ਟਰਾਈ ਕਰਾਇਆ। ਤੇ ਪਹਿਲਾਂ ਤਾਂ ਮੈਂ ਕੁਲਜੀਤ ਨੂੰ ਪੁੱਛਦਾ, ਕੁਲਜੀਤ ਭਾਜੀ ਕਿਵੇਂ?
ਭਾਈ ਬਹੁਤ ਘੈਂਟ ਚੌਲ, ਮੈਂ ਪਹਿਲੇ ਵਾਰੀ ਖਾਧੇ ਆ, ਅਹ ਛੋਲੇ ਤੇ ਚੌਲ ਪਾ ਕੇ।
ਛੋਲੇ ਚੌਲ, ਅੱਛਾ ਹਰੀ ਮਿਰਚ, ਹਰੀ ਮਿਰਚ ਕਿਵੇਂ ਦੀ ਹੈ?
ਚੌਲ ਅਤੇ ਨਾਲ ਮਿਰਚ ਆ, ਅ- ਅਚਾਰ ਆ, ਬਹੁਤ ਨਜ਼ਾਰੇਦਾਰ ਚੀਜ਼ ਆ ਭਾਜੀ। ਚਲੋ ਨਾਲ ਆਪਣਾ ਐਕਸਟਰਾ ਦੇ ਦਿਓ ਭਾਈ।
ਪੱਕੀ ਗੱਲ ਆ? ਕਿਉਂਕਿ ਬਾਈ ਹੁਣਾਂ ਨੇ ਕਿਹਾ ਸੀ ਵੀ ਮੈਂ ਗੱਲ ਨਹੀਂ ਕਰ ਸਕਦਾ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਤੁਹਾਡੇ ਨਾਲ ਗੱਲ ਨਹੀਂ ਕਰਦੇ, ਪਰ ਅਸੀਂ ਤੁਹਾਡੇ ਖਾਣੇ ਦੇ ਜ਼ਰੂਰ ਦੱਸ ਦਈਏ ਵਾਕਈ ਕਿਵੇਂ ਦਾ ਖਾਣਾ ਹੈਗਾ ਬਈ, ਕਿਵੇਂ ਦਾ ਨਹੀਂ।
ਬਹੁਤ ਵਧੀਆ। ਇਹ ਲੋਕੇਸ਼ਨ ਤੁਹਾਨੂੰ ਦੱਸਦੇ ਆ ਬਾਅਦ ਵਿੱਚ ਕਿੱਥੇ ਆ, ਥੋੜੀ ਓਰੀਜਨਲ ਲੋਕੇਸ਼ਨ ਹੈ ਜੋਤੀ ਚੌਂਕ ਵਿੱਚ, ਜਿਹੜਾ ਜਦੋਂ ਆਪਾਂ ਬਾਜ਼ਾਰ ਜਾਂਦੇ ਨਾ, ਮਸ਼ਹੂਰ ਹੈ ਜੋਤੀ ਚੌਂਕ ਬਾਜ਼ਾਰ ਹੈ ਨਾ, ਉਸ ਬਾਜ਼ਾਰ ਦੇ ਵਿੱਚ ਆ, ਬਹੁਤ ਘੱਟ ਲੋਕਾਂ ਨੂੰ ਪਤਾ
ਹਾਂ, ਕਾਫੀ, ਹਾਂ ਬਿਲਕੁਲ ਘੱਟ ਲੋਕਾਂ ਨੂੰ ਪਤਾ।
ਜਿਹੜੇ ਬਾਹਰੋਂ ਆਉਂਦੇ ਆ।
ਤੇ ਬਣਾਏ ਬੜੇ ਵਧੀਆ ਇਹ, ਮਤਲਬ ਵੀ ਚਨੇ ਹੁੰਦੇ ਆ, ਸੁੱਕੇ ਚਨੇ ਆ, ਨਾਲ ਰਾਈਸ ਆ, ਨਾਲ ਅਚਾਰ ਹੋ ਗਿਆ। ਮਤਲਬ ਇਹ ਭਟੂਰੇ ਵੀ ਬਣਾਉਂਦੇ ਨੇ, ਪਰ ਅਸੀਂ ਭਟੂਰੇ ਟਰਾਈ ਨਹੀਂ ਕੀਤੇ। ਕਿਉਂ ਭਾਜੀ?
ਹੂੰ
ਭਾਈ ਖਾਸ ਗੱਲ ਕੀ ਲੱਗੀ ਇਹਦੀ?
ਭਾਈ ਸਾ ਟੇਸਟੀ ਲੱਗ ਗਿਆ।
ਨਹੀਂ, ਕਿਹੜਾ ਫਲੇਵਰ ਤੁਹਾਨੂੰ ਜ਼ਿਆਦਾ ਵਧੀਆ ਲੱਗਾ?
ਭਾਜੀ ਫਲੇਵਰ ਨੂੰ ਪਤਾ ਨਹੀਂ, ਪਰ ਹੈ ਬੜਾ ਸਵਾਦ।
ਤੇ ਹਾਂਜੀ, ਇਹ ਹੈ ਜੀ ਜੋਤੀ ਚੌਂਕ ਤੋਂ ਅੰਦਰ ਆ ਕੇ ਮਾਰਕੀਟ ਦੇ ਵਿੱਚ ਇੱਕ ਮੰਦਿਰ ਹੈ ਜੀ। ਇਹ ਕਿਹੜਾ ਮੰਦਿਰ ਹੈ ਜੀ? ਇਹ ਬਾਲਾ ਜੀ ਮੰਦਿਰ। ਤੇ ਇਹਦੇ ਬਿਲਕੁਲ ਸਾਹਮਣੇ ਦੁਕਾਨ ਹੈ ਇੱਥੇ ਬਾਈ ਹੁਣਾਂ ਦੀ, ਜਿੱਥੇ ਇੱਕ ਭਟੂਰੇ ਤੇ ਚਨੇ ਮਿਲਦੇ ਨੇ, ਚਨੇ ਤੇ ਚਾਵਲ ਮਿਲਦੇ ਨੇ। ਤੇ ਇਹ ਹੈ ਜੀ ਉਹ ਬਾਜ਼ਾਰ ਜਿੱਥੇ ਹੁੰਦੀਆਂ ਨੇ ਵਿਆਹ ਦੀਆਂ ਸ਼ਾਪਿੰਗਾਂ। ਕੁਲਜੀਤ ਭਾਜੀ, ਆਹ ਬਾਜ਼ਾਰ 'ਚ ਆ ਕੇ ਕੀ ਯਾਦ ਆਉਂਦਾ ਤੈਨੂੰ?
ਹਾਂਜੀ, ਇੱਥੇ ਆ ਕੇ ਯਾਦ ਆਉਂਦਾ ਸ਼ੇਰਵਾਨੀ ਇੱਥੇ ਲੈ ਲਓ, ਕੋਟ ਪੈਂਟ ਉਹ।
ਹਾਂ
ਅੱਛਾ ਹੋਰ ਗੱਲ, ਜਿਹੜੇ ਨਾ ਇੱਥੇ ਫੈਂਸੀ ਫੈਂਸੀ ਕੱਪੜੇ ਪਾ ਕੇ ਫਿਰਦੇ ਆ ਨਾ, ਇੱਥੋਂ ਲੈ ਕੇ ਫਿਰਦੇ ਆ, ਇਹ ਸਭ ਜੋਤੀ ਚੌਂਕ ਚ ਲੈ ਕੇ ਜਾਂਦੇ ਆ।
ਹਾਂ, ਮਤਲਬ ਇੱਕ ਗੱਲ ਕਲੀਅਰ ਆ ਵੀ ਤੁਸੀਂ ਕੁੜੀ ਤੁਹਾਡੀ ਆਪਣੀ ਤੇ ਸਮਾਨ ਸਾਰਾ ਇੱਥੋਂ।
ਹਾਂ, ਬ੍ਰਾਂਡ ਬਰੂਡ। ਹਾਂ,
ਤੇ ਕਿਉਂਕਿ ਇੱਥੇ ਬਹੁਤ ਕਸਟਮਰ, ਵਾਕਿੰਗ ਕਸਟਮਰ ਬਹੁਤ ਹੁੰਦਾ।
ਅੱਜ ਤਾਂ ਅੱਜ ਤਾਂ ਖਾਲੀ ਆ, ਐਤਵਾਰ ਨੂੰ ਤਾਂ ਰੱਖਣ- ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ।
ਅੱਛਾ, ਤੂੰ ਵਾਹਵਾ ਆਇਆ ਲੱਗਦਾ ਇੱਥੇ।
ਭਾਜੀ, ਆਉਣਾ ਆਉਣਾ ਪੈਂਦਾ ਆ, ਕੀ ਕਰੀਏ।
ਰੋਟੀ ਖਾਣੀ ਘਰੋਂ।
ਆਹ ਦੇਖੋ, ਆਹ ਦੁਕਾਨ ਐਂਟ ਗਲੀ ਬਾਲਾ।
ਹਾਂਜੀ, ਇਹ ਆ ਜੀ ਬਾਲਾ ਜੀ ਮੰਦਿਰ ਦੇ ਅੰਦਰ। ਤੁਸੀਂ ਅੰਦਰ ਐਂਟਰ ਕਰੋਗੇ ਤੇ ਉੱਥੇ ਤੁਹਾਨੂੰ ਇਹ ਬੈਸਟ ਰਾਈਸ ਤੇ ਬੈਸਟ ਤੁਹਾਨੂੰ ਜਿਹੜੇ ਛੋਲੇ ਭਟੂਰੇ ਮਿਲਣਗੇ। Thank you so much ਭਾਜੀ, ਬਹੁਤ ਟੇਸਟੀ ਤੁਸੀਂ ਮੈਨੂੰ ਸਾਨੂੰ ਰਾਈਸ ਖਵਾਇਆ ਭਾਜੀ।
Thank you ਕਾਹਦਾ ਭਾਈ, ਭਰਾ ਆਪਾਂ।
ਭਾਜੀ, ਨਾਮ ਸੋ ਪਹਿਲਾਂ ਕੀ ਆ?
ਰਵੀ ਸ਼ਰਮਾ ਭਾਈ।
ਰਵੀ ਭਾਜੀ, ਰਵੀ ਭਾਜੀ ਦਾ ਤੇ ਇੱਕ ਸਾਡੇ ਵਿਸ਼ਾਲ ਭਾਜੀ ਦਾ thank you ਆ। ਭਾਜੀ ਕੈਮਰੇ ਮੂਹਰੇ ਨਹੀਂ ਆਉਂਦੇ ਬਾਈ ਹੁਣੀ, ਕਹਿੰਦੇ ਵੀ ਬਹੁਤ ਵਿਚਾਰੇ ਸ਼ਾਈ ਨੇ ਸਾਡੇ ਭਰਾ, ਸ਼ਰਮਾਉਂਦੇ ਬਹੁਤ ਨੇ। ਸ਼- ਸੰਗਦੇ ਆ ਨਾ ਵਾਲੇ।
ਸੰਗ ਦੇ ਸੰਗ ਦੇ।
ਬਿਲਕੁਲ ਬਿਲਕੁਲ ਜੀ।
ਹਾਂ, ਤੇ ਵੈਸੇ ਬਾਲੇ ਨਹੀਂ ਸੰਗਦੇ, ਬਸ ਕੈਮਰੇ ਮੂਹਰੇ ਸੰਗਦੇ।
ਨਹੀਂ, ਇੱਕ ਬੰਦਾ ਚਾਹੀਦਾ ਬਸ, ਇੱਕ ਬੰਦਾ ਹੋ ਗਿਆ, ਇੱਕ ਬੰਦਾ ਠੀਕ ਹੈ ਸਾਈਡ ਤੇ।
ਬਿਲਕੁਲ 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 ਭਾਜੀ, ਚਲੋ, thank you so much.
ਠੀਕ।